ਪੰਜਾਬ ਦੀ ਤ੍ਰਾਸਦੀ ਪਤਾ ਕੀ ਹੈ ਮਨਿੰਦਰ? ਜੀ। ਪੰਜਾਬ ਕੋ ਆਪੋਜੀਸ਼ਨ ਹੀ ਨਹੀਂ। ਮੇਨ ਆਪੋਜੀਸ਼ਨ ਕੌਣ ਹੈ? ਕਾਂਗਰਸ। ਮੈਨੂੰ ਕਾਂਗਰਸ ਦਾ, ਮੈਂ ਕੱਲ ਕਿਸੇ ਨਾਲ ਗੱਲ ਕਰਦਾ ਸੀਗਾ, ਬੜੇ ਵੱਡੇ ਮਤਲਬ ਜਰਨਲਿਸਟ ਸੀਗੇ, ਮੈਂ ਉਹਨਾਂ ਨਾਲ ਫੋਨ ਦੇ ਉੱਤੇ ਲੱਗਾ ਸੀ, ਅੱਗੋਂ ਕੀ ਨਜ਼ਰ ਆਉਂਦਾ? ਮੈਂ ਕਿਹਾ ਜੀ ਅੱਗੋਂ ਵੀ ਪੰਜਾਬ ਹਨੇਰੇ 'ਚ ਹੀ ਨਜ਼ਰ ਆਉਂਦਾ। ਤੁਸੀਂ ਕਿਹਨੂੰ ਮੁੱਖ ਮੰਤਰੀ ਵੇਖਦੇ ਹੋ? ਭਗਵੰਤ ਮਾਨ ਨੂੰ ਲਾਹ ਦਿਓ। ਭਗਵੰਤ ਮਾਨ ਹੋਣੀ ਅਫੀਸ਼ੀਅਲੀ ਕਮੇਡੀਅਨ ਰਹੇ, ਠੀਕ ਹੈ ਨਾ, ਮਤਲਬ ਪੈਸੇ ਲੈਂਦੇ ਰਹੇ ਜਾਂ ਮਤਲਬ ਕਲਾਕਾਰ ਨੇ, ਮੈਂ ਤੋਹੀਨ ਨਹੀਂ ਕਰ ਰਿਹਾ, ਮੈਂ ਦੱਸ ਰਿਹਾ। ਤੇ ਆਪਣੇ ਬਾਜਵਾ ਸਾਹਿਬ ਕੀ ਨੇ? ਅਨਅਫੀਸ਼ੀਅਲੀ ਕਮੇਡੀਅਨ ਨੇ ਨਾ, ਟਿੱਚਰਾਂ ਮਜ਼ਾਕ। ਮੈਨੂੰ ਕਾਂਗਰਸ 'ਚ ਇੱਕ ਬੰਦਾ ਦੱਸੋ ਯਾਰ, ਮੈਨੂੰ ਕੋਈ ਇੱਕ ਨਾਂ ਗਿਣਾ ਦਿਓ। ਮੈਨੂੰ ਇੱਕ ਥੋੜਾ ਬਹੁਤਾ ਬੰਦਾ ਇਹਨਾਂ 'ਚ ਸੁਲਝਿਆ ਲੱਗਦਾ, ਉਹ ਸਰ ਪ੍ਰਗਟ ਸਿੰਘ ਨੇ, ਕਿ ਜੇ ਮਤਲਬ ਉਹ ਕੋਈ ਚੱਜ ਦੀ ਗੱਲ ਕਰ ਸਕਦੇ ਨੇ, ਮਜ਼ਾਕ ਟਿੱਚਰਾਂ। ਮੈਂ ਕੱਲ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਤੋਂ ਬਹੁਤ ਵੱਡੇ ਨੇ, ਮੈਂ ਕਿਹਾ ਅੰਕਲ ਮੈਨੂੰ ਇੱਕ ਚੀਜ਼ ਦੱਸੋ, ਜਦੋਂ ਝਾੜੂ ਆਇਆ ਸੀਗਾ ਉਹਨਾਂ ਇੱਕ ਵਿਜ਼ਨ ਦਿੱਤਾ ਸੀ ਪੰਜਾਬ ਨੂੰ, ਵਿਜ਼ਨ ਝੂਠਾ ਸੀਗਾ, ਠੀਕ ਹੈ ਨਾ, ਅਸੀਂ ਚਾਲੀ ਹਜ਼ਾਰ ਰੇਤਾ ਤੋਂ ਕਮਾਵਾਂਗੇ, ਵੀਹ ਹਜ਼ਾਰ ਟਰਾਂਸਪੋਰਟ ਤੋਂ ਕਮਾਵਾਂਗੇ, ਆ ਲੀਕਰ ਤੋਂ ਇੰਨਾ ਕਮਾਵਾਂਗੇ, ਚਾਹੇ ਉਹ ਵਿਜ਼ਨ ਝੂਠਾ ਸੀਗਾ, ਵਿਜ਼ਨ ਤੇ ਹੈਗਾ ਸੀਗਾ। ਮੈਨੂੰ ਕਾਂਗਰਸੀ ਝੂਠਾ ਵਿਜ਼ਨ ਹੀ ਵਿਖਾ ਦੇਣ, ਤੂੰ ਮੈਨੂੰ ਮੰਦਰ ਦਿੱਤਾ ਮੈਂ ਤੈਨੂੰ ਮੰਦਰ ਦੇ ਦੇਣਾ, ਉੱਥੇ ਬੰਬ ਚੁੱਕੀ ਫਿਰਦੇ ਆ, ਉੱਥੇ ਆਹ ਚੁੱਕੀ ਫਿਰਦੇ ਆ, ਮਤਲਬ ਆਹ ਗੱਲਾਂ ਨੇ ਯਾਰ ਕਰਨ ਵਾਲੀਆਂ। ਤੁਸੀਂ ਕਹੋ ਅਸੀਂ ਆਵਾਂਗੇ, ਅਸੀਂ ਪੰਜਾਬ ਲਈ ਆਹ ਰੋਡ ਮੈਪ ਲੈ ਕੇ ਆਏ ਆ, ਅਸੀਂ ਪੰਜਾਬ ਲਈ ਆਹ ਮਤਲਬ ਪਲਾਨ ਲੈ ਕੇ ਆਏ ਆ, ਇਹਦੇ ਉੱਤੇ ਅਸੀਂ ਫੋਕਸ ਕਰਾਂਗੇ, ਸਾਡੇ ਤੇ ਯਕੀਨ ਕਰ ਲਓ, ਜਨਤਾ ਨੂੰ ਕੋਈ ਸਮਝ ਆਵੇ ਵੀ ਵਾਕਿਆ ਤੁਹਾਡੇ ਕੋਲ ਕੋਈ ਪਲਾਨ ਹੈ ਯਾਰ। ਤੁਹਾਡੇ ਕੋਲ ਹੈ ਹੀ ਕੱਖ ਨਹੀਂ ਯਾਰ।